ਪੰਜਾਬ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਦੀ ਨੀਤੀ ਲਿਆਂਦੀ ਗਈ ਹੈ, ਉਸ ਦੇ ਵਿਰੋਧ ਵਿੱਚ ਕਿਸਾਨਾਂ ਵੱਲੋਂ ਪੱਕਾ ਧਰਨਾ ਲੁਧਿਆਣਾ ਗਲਾਡਾ ਦਫ਼ਤਰ ਦੇ ਬਾਹਰ ਲਗਾਇਆ ਗਿਆ ਹੈ, ਜਿਸ ਵਿੱਚ ਅੱਜ ਹਲਕਾ ਦਾਖਾ ਤੋਂ ਇੱਕ ਵੱਡਾ ਟਰੈਕਟਰਾਂ ਦਾ ਕਾਫਲਾ ਇਸ ਧਰਨੇ ਵਿੱਚ ਸ਼ਾਮਲ ਹੋਣ ਲਈ ਹਲਕਾ ਦਾਖਾ ਦੇ ਕਾਂਗਰਸ ਦੇ ਦਫ਼ਤਰ ਤੋਂ ਕੈਪਟਨ ਸੰਦੀਪ ਸੰਧੂ ਦੀ ਅਗਵਾਈ ਹੇਠ ਰਵਾਨਾ ਹੋਇਆ। ਇਸ ਮੌਕੇ ਤੇ ਜਿੱਥੇ ਵੱਡੀ ਗਿਣਤੀ ਵਿੱਚ ਨੌਜਵਾਨ ਇਸ ਧਰਨੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ, ਇਸ ਮੌਕੇ ਤੇ ਬੋਲਦਿਆਂ ਕੈਪਟਨ ਸੰਦੀਪ ਸੰਧੂ ਨੇ ਆਖਿਆ ਕਿ ਇਸ ਲੋਕ ਮਾਰੂ ਨੀਤੀ ਦੇ ਵਿੱਚ ਜਿੱਥੇ ਲੋਕਾਂ ਦੇ ਘਰ, ਮਕਾਨ, ਉਹਨਾਂ ਤੋਂ ਬਿਨਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਅਤੇ ਸਿਵਿਆਂ ਤੋਂ ਇਲਾਵਾ ਉਪਜਾਊ ਜ਼ਮੀਨ ਸਭ ਤੋਂ ਵੱਧ ਹਲਕਾ ਦਾਖਾ ਦੀ ਐਕਵਾਇਰ ਹੋ ਰਹੀ ਹੈ, ਜਿਸ ਨਾਲ ਹਲਕਾ ਦਾਖਾ ਦੇ ਲੋਕ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਇਸ ਮੌਕੇ ਤੇ ਬੋਲਦਿਆਂ ਉਹਨਾਂ ਆਖਿਆ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਪੰਜਾਬ ਸਰਕਾਰ ਨੂੰ ਨਹੀਂ ਲੈਣ ਦੇਵਾਂਗੇ। ਇਸ ਮੌਕੇ ਤੇ ਬੋਲਦਿਆਂ ਉਹਨਾਂ ਕਿਹਾ ਕਿ ਇਸ ਲੋਕ ਮਾਰੂ ਨੀਤੀ ਦਾ ਵਿਰੋਧ ਲਗਾਤਾਰ ਜਾਰੀ ਹੈ ਅਤੇ ਅਸੀਂ ਸਰਕਾਰ ਤੋਂ ਆਸ ਰੱਖਦੇ ਹਾਂ ਕਿ ਉਹ ਇਸ ਨੀਤੀ ਨੂੰ ਵਾਪਸ ਲਵੇ, ਕਿਉਂਕਿ ਉਪਜਾਊ ਜ਼ਮੀਨ ਤਾਂ ਪਹਿਲਾਂ ਹੀ ਬਹੁਤ ਘੱਟ ਹੈ। ਕੀ ਕਿਹਾ ਇਸ ਮੌਕੇ ਤੇ ਕੈਪਟਨ ਸੰਦੀਪ ਸੰਧੂ ਨੇ, ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਸਰ, ਇੱਕ ਵੱਡਾ ਕਾਫਲਾ ਅੱਜ ਹਲਕਾ ਦਾਖਾ ਤੋਂ ਲੈਂਡ ਪੂਲਿੰਗ ਵਾਸਤੇ ਧਰਨੇ ਤੇ ਜਾ ਰਿਹਾ ਜੀ, ਕੀ ਕਹਿਣਾ ਇਸ ਮੌਕੇ ਤੇ?
ਉਹ ਯਾਰ, ਦਾਖੇ ਵਾਲੇ ਤਾਂ ਮਾਰੇ ਪਏ ਇਸ ਲੈਂਡ ਪੂਲਿੰਗ ਨੇ, ਪਿੰਡਾਂ ਨੇ ਪਿੰਡ ਕਰਤੇ ਆ ਲੈਂਡ ਪੂਲਿੰਗ ਦੇ ਵਿੱਚ, ਕਿਸਾਨਾਂ ਭਰਾਵਾਂ ਨੂੰ ਕੋਈ ਪੁੱਛ ਨਹੀਂ ਰਿਹਾ। ਸੋ ਡੈਮੋਕ੍ਰੇਸੀ ਦਾ ਤਰੀਕਾ ਹੈਗਾ ਕਿ ਜੇ ਨਹੀਂ ਕੋਈ ਪੁੱਛ ਰਿਹਾ ਤਾਂ ਆਪਦੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਇੱਕ ਅੰਦੋਲਨ ਦੇ ਜ਼ਰੀਏ ਪਹੁੰਚਾਈਏ, ਉਹੀ ਕੋਸ਼ਿਸ਼ ਹੈ।
ਸਰ, ਕਈ ਪਿੰਡਾਂ ਦੇ ਵਿੱਚ ਜਿਵੇਂ ਦੇਖਿਆ ਗਿਆ ਵੀ ਸੱਤਾਧਾਰ ਪਾਰਟੀਆਂ ਦੇ ਨਾਮ ਵੜਨ ਦੇ ਬੋਰਡ ਵੀ ਲੱਗੇ ਆ, ਪਰ ਸਰਕਾਰ ਹਜੇ ਵੀ ਇਹਨਾਂ ਤੋਂ ਕੋਈ ਸਿੱਖਿਆ ਨਹੀਂ ਲੈਂਦੀ ਨਜ਼ਰ ਆ ਰਹੀ।
ਦੇਖੋ, ਮੈਂ ਤਾਂ ਇਹ ਕਹੂੰਗਾ ਸਰਕਾਰ ਨੂੰ ਕਿਸਾਨਾਂ ਦੀ ਜਿਹੜੀ ਮਨ ਦੀ ਖਾਹਿਸ਼ ਹੈ ਉਹ ਸੁਣਨੀ ਚਾਹੀਦੀ ਹੈ। ਜੇ ਤੁਹਾਨੂੰ ਲੱਗਦਾ ਤੁਹਾਡੀ ਪਾਲਿਸੀ ਤਕੜੀ ਹੈ ਤਾਂ ਕਿਸਾਨਾਂ ਨਾਲ ਜਾਂ ਜਥੇਬੰਦੀਆਂ ਨਾਲ ਬੈਠ ਕੇ ਗੱਲ ਕਰ ਲਓ, ਤੇ ਜੇ ਗੱਲ ਨਹੀਂ ਕਰਨੀ, ਵੈਸੇ ਸਮਝਾਉਣ ਦੀ ਕੋਸ਼ਿਸ਼ ਕਰਨੀ ਹੈ, ਫਿਰ ਐਵੇਂ ਬਿਨਾਂ ਗੱਲ ਤੋਂ ਤਕਰਾਰ ਬਣਿਆ ਰਹੂਗਾ, ਇਹ ਅੰਦੋਲਨ ਜਿਹੜਾ ਹੈਗਾ ਇਹ ਜਾਰੀ ਰਹੂਗਾ। ਲੈ- ਸਾਡੀ ਸਟੇਟ ਜਿਹੜੀ ਹੈਗੀ ਹੈ ਖੇਤੀਬਾੜੀ ਸਟੇਟ ਹੈ, ਅਸੀਂ ਖੇਤੀਬਾੜੀ ਲਈ ਜ਼ਮੀਨ ਦਿਨੋਂ ਦਿਨ ਘਟਾਈ ਜਾ ਰਹੇ ਹਾਂ, ਘਟਾਈ ਜਾ ਰਹੇ ਹਾਂ। ਇੱਕ ਮੱਧਮ ਕਿਸਾਨ ਦਾ ਜਿਹਦਾ ਸਾਰਾ ਖਰਚਾ ਪਾਣੀ ਇਸ ਤੇ ਚੱਲਣਾ ਹੈ, ਉਹਦੇ ਬਾਰੇ ਅਸੀਂ ਕੋਈ ਸੋਚ ਹੀ ਨਹੀਂ ਰੱਖ ਰਹੇ।
ਬੀਤੇ ਦਿਨ ਇੱਕ ਕਿਸਾਨ ਲੀਡਰ ਦੀ ਫੋਟੋ ਵੀ ਪ੍ਰਕਾਸ਼ਿਤ ਹੋਈ ਸੀ ਪੋਸਟਰ ਤੇ ਵੀ, ਉਹਨਾਂ ਨੇ ਭਗਵੰਤ ਮਾਨ ਸਾਹਿਬ ਨੂੰ ਸਨਮਾਨਿਤ ਕਰਨ ਦੇ ਜੋ
ਉਹ ਮੁੱਦਾ ਬਹੁਤ ਸੰਗੀਨ ਹੈ ਯਾਰ। ਆਪਾਂ ਕਿਸੇ ਨੂੰ ਮਾੜਾ ਚੰਗਾ ਬੋਲਣ ਦੀ ਬਜਾਏ ਜੱਟਾਂ ਕਿਸਾਨ ਅੱਜ ਚਾਹੁੰਦਾ ਕਿ ਉਹਨਾਂ ਦੀ ਜ਼ਮੀਨ ਦੀ ਰਖਵਾਲੀ ਵਿੱਚ ਅਸੀਂ ਹਿੱਸੇਦਾਰ ਬਣੀਏ। ਅਸੀਂ ਜਥੇਬੰਦੀਆਂ ਨੂੰ ਅੱਗੇ ਲਾ ਕੇ, ਅਸੀਂ ਸਿਆਸੀ ਪਾਰਟੀਆਂ ਇਕੱਠੀਆਂ ਹੋ ਕੇ, ਪਿੱਛੇ ਰਹਿ ਕੇ ਜੋ ਕਿਸਾਨ ਚਾਹੁੰਦਾ, ਜੋ ਪਿੰਡ ਚਾਹੁੰਦਾ, ਅਸੀਂ ਉਹ ਕੰਮ ਕਰਨਾ। ਔਰ ਅੱਜ ਦੇ ਦਿਨ ਦੇ ਵਿੱਚ ਕਿਸਾਨ ਇਹ ਚਾਹੁੰਦੇ ਸਾਡੀ ਜ਼ਮੀਨ ਸਾਡੇ ਤੋਂ ਖੋਹ ਨਾ।
ਠੀਕ ਹੈ।